ਦੋਵੇਂ ਅਲੱਗ-ਅਲੱਗ ਬਣਾਏ ਆ ਟਰੈਕਟਰ, ਠੀਕ ਹੈ ਨਾ ਵੀਰੇ?
ਬਸ ਸਹੀ ਹੈ, ਦੋਵੇਂ ਟਰੈਕਟਰ ਵਧੀਆ ਬਣਾ ਦੇ। ਵਾਹ ਜੀ ਵਾਹ।
ਬੋਲਦੇ ਆ।
ਦੱਸ ਦੇ, ਤੇਰੀ ਪਛਾਣ ਆਵੇ।
ਹੈਲੋ, ਦੱਸੀ ਕੌਣ ਆ?
ਦੱਸੀ ਬੋਲੀ। ਗੁਰਦੀਪ ਆ, ਗੁਰਦੀਪ ਆ, ਗੁਰਦੀਪ।
ਜਾਈ ਵੇ।
ਉਹ ਕੋਣ ਬੋਲਿਆ ਹੀ ਆ।
ਇਹ ਨਾਲ ਅੜਿਆ ਈ ਓਏ ਛੋਟਾ ਦੇਵਰਾ, ਭਾਬੀ ਨਾਲ ਅੜਿਆ ਈ ਓਏ।
ਛੇਤੀ ਮਾਰੂ ਕਿਆ ਗੇੜਾ। ਇੰਨਾ ਸੀਗਾ।
ਮਾਤਾ ਦਹੀਂ ਖੁੱਲੇ ਮੜਾਇਆ, ਮਾਤਾ ਖੁੱਲੇ ਦੇ ਆ ਜੇ, ਮੇਰੇ ਕੋ ਹੈਗੇ ਨਹੀਂ।
ਵਿਆਹ ਤਾਂ ਜੋ ਹੋਇਆ ਨਹੀਂ। ਮਾਤਾ ਆ ਵਧਾਈ ਦਿਓ ਇਹਨਾਂ ਨੂੰ, ਪਹਿਲਾਂ ਹੀ ਆ ਗਿਆ।
ਘੱਟ ਕੇ ਲੰਘੀ ਕੋਲ ਦੀ ਸਾਡੀ ਸੀ ਕੁੱਟ ਪੀਤੀ ਲਾ ਕੇ ਮੁੱਕਰ ਗਈ।
ਯਾਰਾਂ ਨਾਲ ਪ੍ਰੀਤੀ ਲਾ ਕੇ ਮੁੱਕਰ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਮੁੱਕਰ ਗਈ।
ਮਾਤਾ ਕੀ ਹੋਇਆ, ਕੀ ਚੱਕਰ ਪੈ ਗਿਆ ਇਹਦੇ ਇੰਜਨ ਨੂੰ ਮੋਟੇ ਦੇ?
ਜੋ ਤੇਰੇ ਇੰਜਨ ਨੂੰ ਪਿਆ
ਇੰਜਨ ਪੈ ਗਿਆ। ਨਵੇਂ ਸੈੱਲ ਪਾਓ।
ਤੇ ਸੈੱਲ ਸਵੇਰ ਤੱਕ ਪੈ ਜਾਣਗੇ।
ਬੋਲੀ, ਉੱਚੀ ਬੋਲੀ, ਸਹੀ ਬੋਲ।
ਸਹੀ ਹੁਣ ਮੈਂ ਕਿੰਨਾ ਕੁ ਸਹੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਬਲਕਰਨ ਸੰਧੂ, ਗੁਰਸ਼ਰਨ ਸੰਧੂ ਜਿੱਦਾਂ ਕਿ ਆਪਣੇ ਸਨੈਪਚੈਟ ਤੇ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੇ ਸਿਸਟਰ ਦੀ ਮੈਰਿਜ ਆ ਤੇ ਉਹਨਾਂ ਨੇ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਇਹ ਕੀ ਕਰਾਉਂਦਾ ਈ ਮੋਟੋ ਤੂੰ? Nail extension. ਇੱਧਰ ਵੇਖ ਫਿਰ ਫੇਰ ਮੇਰੇ ਵੱਲ। ਹਾਂ, ਬਹੁਤ ਸੋਹਣੀ ਲੱਗਦੀ ਤੂੰ।
ਨਵਾਂ ਕਨਸੈਪਟ ਜਾਗੋ ਲਈ।
ਓਏ ਲੱਤ ਨਹੀਂ ਅੱਪੜਦੀ ਮੈਂ ਤੇ ਕਲੱਚ ਨਪੀਂਦਾ ਨਹੀਂ ਮੈਂ ਪੂਰਾ। ਪੁੱਤ ਹੌਲੀ ਹੌਲੀ ਜਾਈ ਮੇਰਾ ਪੁੱਤ, ਹੌਲੀ ਹੌਲੀ। ਚੱਲ ਚੱਲ, ਬੰਦ ਕਰ, ਬੰਦ ਕਰ, ਬੰਦ ਕਰ ਕਰ, ਹੋ ਜਾਣਾ, ਹੋ ਜਾਣਾ, ਕਰ ਕਰ, ਚੱਲ ਬਸ ਕਰ, ਬਸ ਕਰ, ਬੰਦ ਕਰ ਦੇ।
ਬੰਦ ਹੋ ਨਹੀਂ ਰਿਹਾ।
ਉਹ ਕਲੱਚ ਨਹੀਂ ਨਵੀਂਦਾ ਵਾ ਪੂਰਾ, ਕਲੱਚ ਨਹੀਂ ਨਵੀਂਦਾ ਵਾ ਚੰਗੀ ਤਰ੍ਹਾਂ। ਪੈਰ ਛੋਟਾ ਭਰਾਵਾ, ਪੈਰ ਪੈਰ ਨਹੀਂ ਨਵੀਂਦਾ, ਕਲੱਚ ਨਹੀਂ ਨਵੀਂਦਾ ਵਾ। ਆਵੇ ਹੁਣ ਇੱਕ ਉਹ ਦੋਵੇਂ ਗਾਂਹ ਜਾਂਦਾ ਸੀ ਨਾ, ਹੈਗਾ ਤਾਂ ਗੀਠਾ ਜਾਂਦਾ ਹੈਗਾ।
ਕੰਮ ਮੁੰਡਾ ਬਾਹਲਾ ਕਰ ਲੈਂਦਾ। ਲਓ ਜੀ, ਸਵੇਰ ਦਾ ਤਿੰਨ ਵਜੇ ਉੱਠ ਪਿਆ ਕਹਿੰਦੇ ਮੁੰਡਾ। ਨਹੀਂ, ਤਿੰਨ ਵਜੇ ਨਹੀਂ, ਅੱਜ ਚਾਰ ਵਜੇ ਉੱਠ ਪਿਆ ਤੇ ਹੁਣ ਕਹਿੰਦੇ ਇੱਥੇ ਸੌਂ ਗਿਆ ਵਾ। ਰਾਤ ਲੇਟ ਸੌਣਾ, ਜ਼ਿੰਮੇਵਾਰੀ ਬਹੁਤ ਮੁੰਡੇ ਤੇ ਕਹਿੰਦੇ। ਸੌਂ ਗਿਆ ਹੁਣ ਇਹਨਾਂ ਪਾ।
ਹੂੰ ਪਾਣੀ ਲਈ ਮੈਂ ਤੂੰ ਤੋੜ ਦੇ। ਇਹ ਕੀ ਆ?
ਥੋੜਾ ਥੋੜਾ ਸੁੱਤਾ ਸੀ ਤੇ ਸੌਣ ਨੂੰ ਕਿੰਨੇ ਕਹਿੰਦੇ ਕੰਮ ਕਿੰਨੇ ਕਰਾਉਣਾ ਵਾ? ਚਾਰ ਚਿੱਲੜ ਜੋਗੇ ਕੰਮ ਕਰ ਲਿਆ ਬੰਦਾ। ਖੁਰਕ ਪਈ ਹੋਈ ਆ, ਸੁਸਤੀ ਪਾਈ ਜਾਂਦਾ ਵਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਬੱਸ ਸਟੈਂਡ ਮੋਗੇ ਪਹੁੰਚ ਚੁੱਕੇ ਆ। ਪੀਵੀ
ਆਓ ਸਾਹਮਣੇ ਸਾਲਾ ਜੂਸ ਸਾਲਾ ਪਿਆ ਦੇ।
ਦੋਵੇਂ ਅਲੱਗ ਅਲੱਗ ਬਣਾਏ ਆ ਟਰੈਕਟਰ, ਠੀਕ ਹੈ ਨਾ ਵੀਰੇ?
ਬਸ ਸਹੀ ਹੈ, ਦੋਵੇਂ ਟਰੈਕਟਰ ਵਧੀਆ ਬਣਾ ਦੇ। ਆਵੇ ਸਨੋਵਰ ਹੈਗਾ ਆ। ਵਾਹ ਜੀ ਵਾਹ, ਵਾਹ ਜੀ ਵਾਹ, ਦਾਦੇ ਤੇਰੀ ਪਛਾਣ ਆਵੇ।
ਬੋਲੀ ਬਣਾ ਕੌਣ ਆ? ਬੋਲਦੇ ਆ ਪਤਾ। ਹੈਲੋ, ਦੱਸੀ ਕੌਣ ਆ?
ਦੱਸੀ ਬੋਲੀ। ਗੁਰਦੀਪ ਆ, ਗੁਰਦੀਪ ਆ, ਗੁਰਦੀਪ ਆ, ਗੁਰਦੀਪ ਆ। ਤੂੰ ਡਰਾਈ ਜਾਨੀ ਨਹੀਂ, ਤੁਸੀਂ ਤਾਂ ਡਰਾਉਂਦੇ ਹੀ ਰਹਿੰਦੇ ਜੇ।
Manicure pedicure.
ਇੰਨਾ ਤੈਨੇ ਸਾਰੀ ਉਮਰ ਨਹੀਂ ਕਰਾਇਆ ਜਿੰਨਾ ਅੱਜ ਇੱਕ ਵਾਰੀ ਕਰਾ ਲੈਣ ਲੱਗੀ ਵਿਆਹ 'ਚ।
ਅੱਜ ਕਰਨਾ ਹੀ।
ਪੈਡੀ ਯਾਰ ਆਪਾਂ ਵੀ ਕਰਾਉਣਾ, ਕੀ ਕਰਾਉਣਾ ਇਹਨੂੰ? ਮੈਲ ਜੀ ਘਟਾਉਣ ਵਾਲੀ ਨੌ ਵਜੇ ਤੋਂ।
ਕੀ ਕਰਾਉਣਾ ਵਾ?
ਘਟਾਉਣੀ ਮੈਲ ਜੀ।
ਮੰਗਾ ਜਿਹੜਾ ਮੰਗਾ ਕੰਮ ਕਰੀ ਜਾਂਦਾ ਨਾ, ਇਹ ਦੁਨੀਆ ਜਿੱਤਣ ਵਾਲੀ ਗੱਲ ਹੋਈ ਜਾਂਦੀ। ਵੇਲਾ ਚਾ ਫਸਿਆ ਆ।
ਗੋਆ ਜਾ ਨੌਵਾਂ ਚੱਕ ਗੋਆ ਗਾਵਾ।
ਤੂੰ ਵੀ ਕਢਾਉਣਾ ਪੈਡੀਕਿਉਰ ਆਪਦਾ?
ਇਹਦਾ ਸਾਰਾ
ਮੇਰਾ ਸਾਰਾ ਹੀ ਕਰਾਉਣਾ ਇਹਦਾ।
ਇਹਦੇ ਸਾਰੇ ਸਰੀਰ ਚੋਂ ਕੱਢਣਾ ਪੈਣਾ।
ਮਲਕ ਗਿਆ ਆਪਦਾ ਕਰਨ।
ਹੱਥ ਨਹੀਂ ਥੱਕਦੇ।
ਸਰ ਜਮਾ ਨਹੀਂ ਥੱਕਦੇ।
ਹੋਰ ਕੀ ਨਹੀਂ ਥੱਕਦਾ?
ਵਰਾਇਟੀ ਸਾਨੂੰ ਬਣਾਉਣੀ ਆਉਂਦੀ, ਪੁਰਾਣੀਆਂ ਬੀਬੀਆਂ ਨੂੰ ਆਉਂਦੀ ਵੀ ਨਹੀਂ।
ਨਾ, ਪੁਰਾਣੀਆਂ ਬੀਬੀਆਂ ਦੇ ਐਵੇਂ ਘਾਹ 'ਚ ਹੀ ਤੁਰ ਕੇ ਆਈਆਂ।
ਇੱਧਰ ਆਹੇ ਟਰੈਕਟਰ ਦੇ ਵਿੱਚ ਸਲੈਂਸਰ ਪਵਾਇਆ ਹੁੰਦਾ। ਬੋਲੀ।
ਮੁੜ ਕੇ ਕਹਿਣਾ
ਇਹ ਪੱਠੇ ਹੀ ਬੈਠੇ ਪਏ ਨੇ।
ਪੱਠੇ ਬਹਿ ਗਏ।
ਚਾਚਾ ਵਾਓ, ਚਾਚਾ ਵਾਓ, ਚਾਚਾ ਵਾਓ, ਚਾਚਾ ਵਾਓ।
ਮਾਸਟਰ ਮਾਸੀ ਵਾਓ।
ਵਾਓ, ਨਾਈਸ। ਯਾਰ ਗੱਲਾਂ।
ਮਾਤਾ ਕੀ ਹੋਇਆ, ਕੀ ਚੱਕਰ ਪੈ ਗਿਆ ਇਹਦੇ ਇੰਜਨ ਨੂੰ ਮੋਟੇ ਦੇ?
ਜੋ ਤੇਰੇ ਇੰਜਨ ਨੂੰ ਪਿਆ ਉਹ
ਆਪਣਾ ਵਧੀਆ ਬੋਲ ਰਿਹਾ ਆਪਣਾ ਯਾਰ ਇਹਦਾ ਬੋਲੀ।
ਕੋਈ ਆਵਾਜ਼ ਡਾਊਨ ਕਰ ਗਿਆ ਆਪਣੀ।
ਸਪੀਕਰ ਡਾਊਨ ਆ
ਇੰਜਨ ਬਹਿ ਗਿਆ।
ਨਵੇਂ ਸੈੱਲ ਪਾਓ।
ਤੇ ਸੈੱਲ ਸਵੇਰ ਤੱਕ ਪੈ ਜਾਣਗੇ।
ਇਹਨੂੰ ਪੈਣਗੇ ਹੁਣ।
ਕਿਹੜੇ ਪਾਉਣੇ ਆਪਾਂ, ਐਵਰੈਸਟ ਦੇ?
ਹਾਂ।
ਤੇ ਐਵਰੀ ਡੇ ਦੇ।
ਐਵਰੀ ਡੇ ਦੇ।
ਮੋਟੇ ਬੋਲੀ, ਉੱਚੀ ਬੋਲੀ, ਸਹੀ ਬੋਲ।
ਸਹੀ, ਹੁਣ ਮੈਂ ਕਿੰਨਾ ਕੁ ਸਹੀ ਹੋ ਬੋਲਾਂ?
ਸਹੀ ਸੰਗ ਬੈਠਾ ਪਿਆ, ਦੱਸ ਦਿੰਦਾ। ਸੰਗ ਬੈਠਾ ਪਿਆ, ਇੰਜਣ ਕੀ ਪਾਊਗਾ ਨਵਾਂ ਉਹਦਾ।
ਇਹ ਕੱਲ ਨੂੰ ਵੇਖੀ ਤੈਨੂੰ ਜਾ ਕੇ ਮੂੰਹ ਦਾ
ਮੂੰਹ ਤਾਂ ਭਰਿਆ ਕੀ ਮਾਰ
ਜਾਈ ਵੇ।
ਉਹ ਕੋਣ ਬੋਲਿਆ ਹੀ ਆ। ਰਾਈਮ ਰਾਈਮ ਉਹ ਡਰਾਈ ਦਿੱਤਾ ਰੂਬੀ ਨੇ ਸਾਨੂੰ। ਕਾਲਾ ਡੋਰੀਆ ਕੁੰਡੇ ਨਾਲ ਅੜਿਆ ਈ ਓਏ, ਛੋਟਾ ਦੇਵਰਾ ਭਾਬੀ ਨਾਲ ਅੜਿਆ ਈ ਓਏ।
ਓਏ ਬਦਲਤਾ ਬਦਲਤਾ ਬਦਲਤਾ।
ਲੜਿਆ ਈ ਓਏ, ਸਹੀ ਸੀ ਯਾਰ।
ਲੜਿਆ ਕਹੀਦਾ ਤੁਸੀਂ ਅੜਿਆ ਕਿਆ?
ਇੰਨੇ ਨਹੀਂ ਗੀਤ ਆਉਂਦੇ। ਸਹੀ ਸੀ, ਮੈਂ ਚੱਲੀ।
ਅਸੀਂ ਤੈਨੂੰ ਪਿਆਰ ਕਰਦੇ, ਦਿਲ ਸੜਦੇ ਹੀ ਲੋਕਾਂ ਦੇ। ਹਾਏ ਅਸੀਂ ਤੈਨੂੰ ਪਿਆਰ ਕਰਦੇ, ਦਿਲ ਸੜਦੇ ਹੀ ਲੋਕਾਂ ਦੇ। ਬਾਰੀ ਵਿੱਚੋਂ ਸਾਹ ਦੇਵੇ, ਹਾਏ ਸੱਪ ਬਾਰੀ ਵਿੱਚੋਂ ਸਾਹ ਦੇਵੇ, ਨੀ ਜੇ ਮੈਂ ਤੈਥੋਂ ਮੁੱਖ ਮੋੜਾਂ, ਮੈਨੂੰ ਕਬਰ ਨਾ ਥਾਂ ਦੇ।
ਚਾਦਰ ਕੱਢਦੀ ਗਿਣ ਪਾ ਤੋਪੇ ਪਾਵਾਂ, ਮੈਂ ਚਾਦਰ ਕੱਢਦੀ ਨੀ ਪਾਵਾਂ, ਮੈਂ ਚਾਦਰ ਕੱਢਦੀ ਨੀ।
ਗੋਰੀਏ ਨੀ ਛੇਤੀ ਮਾਰੂੰਗਾ ਗੇੜਾ। ਇੰਨਾ ਸੀਗਾ।
ਸਹੀ ਸੀ ਨਾ?
ਮਾਤਾ ਦਹੀਂ ਖੁੱਲੇ ਮੜਾਇਆ, ਮਾਤਾ ਖੁੱਲੇ ਦੇ ਆ ਜੇ, ਮੇਰੇ ਕੋ ਹੈਗੇ ਨਹੀਂ। ਭਾਜੀ ਰੋਟੀ ਖਾ ਕੇ ਜਾਇਓ ਭਾਜੀ, ਪ੍ਰਸ਼ਾਦਾ ਹੈ।
ਮਾਤਾ ਵਧਾਈ ਲੈਣ ਪਹਿਲਾਂ ਹੀ ਆ ਗਏ, ਵਿਆਹ ਤਾਂ ਜੋ ਹੋਇਆ ਨਹੀਂ। ਮਾਤਾ ਆ ਵਧਾਈ ਦਿਓ ਇਹਨਾਂ ਨੂੰ, ਪਹਿਲਾਂ ਹੀ ਆ ਗਿਆ। ਹਾਂ ਭਾਂਡਾ ਆ ਗਏ। ਉਹ ਕੋਈ ਗਾਣਾ ਗੁਣਾ ਸੁਣਾ।
ਵੇ ਕੰਨੂ ਰੱਖਿਆ ਈ।
ਲਾਂਘੀ ਕੋਲ ਦੀ ਓ ਪਾਸਾ ਵੱਟ ਕੇ ਲਾਂਘੀ ਕੋਲ ਦੀ, ਸਾਡੀ ਸੀ ਕੁੱਟ ਪੀਤੀ ਲਾ ਕੇ ਮੁੱਕਰ ਗਈ। ਓ
ਯਾਰਾਂ ਨਾਲ ਪ੍ਰੀਤੀ ਲਾ ਕੇ ਮੁੱਕਰ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਮੁੱਕਰ ਗਈ।
ਓ ਆਣ ਮੇਰੀਆ ਵੀ ਜਾਨ ਮੇਰੀਆ, ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਬਿੱਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ।
ਚੱਕਾਂ ਪੂਰ ਦੇ ਅੰਮਾਂ ਦੇ ਜਾਏ, ਚਾਚੇ ਤਾਏ ਮਤਲਬ ਦੇ ਚੱਕਾਂ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਆਉਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।